ਮੈਂ ਜਿਹੜੀ ਗੱਲ ਆਬਜ਼ਰਵ ਕੀਤੀ ਹੈ ਕਿ ਲੋਕਲ, ਨੈਸ਼ਨਲ ਤੇ ਸਟੇਟ ਇਲੈਕਸ਼ਨ ਦੇ ਵਿੱਚ ਫਰਕ ਹੁੰਦਾ ਹੈ, ਜੋ ਸ਼ਾਇਦ ਅਸੀਂ ਆਪਣੇ ਮੁਲਕ ਦੇ ਵਿੱਚ ਬਹੁਤਾ ਫਰਕ ਨਹੀਂ ਕਰ ਸਕ ਪਾਉਂਦੇ ਹਾਂ, ਨਾ ਹੀ ਵੋਟਰ ਕਰਦਾ ਹੈ ਤੇ ਨਾ ਹੀ ਐਨਾਲਿਸਟ ਕਰਦਾ ਹੈ।
ਹੂੰ ਹੂੰ ਓਕੇ
ਸੋ ਉਸ ਪੁਆਇੰਟ ਆਫ View ਤੋਂ ਅਜੇ ਅਸੀਂ ਪਰਫਾਰਮੈਂਸ ਤੇ, ਆਪ ਦੀ ਪਰਫਾਰਮੈਂਸ ਤੇ ਬਾਅਦ ਚ ਗੱਲ ਕਰਦੇ ਹਾਂ, ਉਸ ਪੁਆਇੰਟ ਆਫ View ਤੋਂ ਦਿੱਲੀ ਦੇ ਵਿੱਚ ਵੀ ਆਪ ਨੈਸ਼ਨਲ ਇਲੈਕਸ਼ਨ 'ਚ ਜਿੱਤ ਜਿੱਤੀ ਜਿੱਤੀ ਨਹੀਂ ਹੈ ਕਦੇ, ਤੇ ਉਸੇ ਤਰ੍ਹਾਂ ਦਾ ਪੈਟਰਨ ਇੱਥੇ ਪੰਜਾਬ 'ਚ ਦੇਖਣ ਨੂੰ ਨਜ਼ਰ ਆਇਆ ਹੈ।
ਹੂੰ ਹੂੰ
ਤੇ ਪਰ ਮੇਰਾ ਇਹ ਕਹਿਣਾ ਹੈ, ਕਿਉਂਕਿ ਮੈਂ ਇੱਕ
ਸੋ ਇੱਕ ਮਿੰਟ, ਇੱਕ ਮਿੰਟ ਉਪਿੰਦਰ, ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ ਆ ਕਿ ਸ਼ਾਇਦ ਇਹਦੇ 'ਚ ਜ਼ਿਆਦਾ ਕੁਝ ਸਾਨੂੰ ਇਹਦਾ ਕੋਈ, we should not read too much into these results.
ਹਾਂਜੀ
ਹੋ ਸਕਦਾ ਵਾ ਕਿ ਸਟੇਟ ਦੀ ਸਰਕਾਰ ਵਾਸਤੇ ਲੋਕਾਂ ਦੀ ਫੀਲਿੰਗ ਹੋਰ ਹੋਵੇ ਤੇ ਪਾਰਲੀਮੈਂਟ 'ਚ ਲੋਕਾਂ ਦੂਸਰੀ ਪਾਰਟੀ ਦੇ ਲੋਕਾਂ ਨੂੰ ਭੇਜ ਦੇਣ।
ਹਾਂਜੀ
Is that what you are saying?
ਹਾਂ ਹਾਂਜੀ ਹਾਂਜੀ right.
Okay okay ਹੂੰ
But even then ਮੈਂ ਇੱਥੇ ਇਹ ਕਹਿਣਾ ਚਾਹਾਂਗੀ ਕਿ ਕਾਂਗਰਸ ਦੀ ਪਰਫਾਰਮੈਂਸ ਬਹੁਤ ਅੱਛੀ ਰਹੀ ਹੈ।
ਹੂੰ
ਸ਼ਾਇਦ ਲੀਡਰਸ਼ਿਪ ਚੇਂਜ ਕਰਕੇ ਹੋ ਸਕਦਾ ਹੈ ਜਾਂ ਕੋਈ ਹੋਰ ਪੋਲੀਟੀਕਲ ਫੈਕਟਰਸ ਹੋਣ, ਕਿਉਂਕਿ ਮੈਂ ਪੋਲੀਟੀਕਲ ਐਨਾਲਿਸਟ ਨਹੀਂ ਹਾਂ।
ਹੂੰ
ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਪੰਜਾਬ ਦੀ ਆਰਥਿਕ ਹਾਲਤ ਹੈ, ਉਹਨੂੰ ਲੈ ਕੇ ਉਹਨੂੰ ਲੈ ਕੇ ਜਿਹੜੀ ਵੀ ਪਾਰਟੀ ਵੱਡੇ ਵੱਡੇ ਦਾਅਵੇ ਕਰੇਗੀ, ਵਾਅਦੇ ਕਰੇਗੀ ਸੱਤਾ ਲੈਣ ਵਾਸਤੇ, ਤੇ ਫਿਰ ਬਿਨਾਂ ਆਰਥਿਕ ਹਾਲਤ ਦੇਖੇ ਕਰਕੇ ਤੇ ਫਿਰ ਉਹ ਉਹਨੂੰ ਪ੍ਰੋਮਿਸਸ ਨੂੰ ਫੁੱਲਫਿਲ ਨਹੀਂ ਕਰ ਸਕੇਗੀ, ਉਹ ਲੋਕਾਂ ਦੀ ਨਜ਼ਰ ਵਿੱਚ ਜ਼ਰੂਰ ਆਏਗਾ।
ਹੂੰ ਹੂੰ
ਇਸ ਕਰਕੇ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਹੁਣ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿਹਦੇ ਕੋਲ ਵੀ ਆਈਆਂ ਨੇ, ਉਹ ਸਾਰੇ ਇਕੱਠੇ ਹੋ ਕੇ ਸੈਂਟਰ ਦੇ ਵਿੱਚ ਪੰਜਾਬ ਦੀ ਆਰਥਿਕ ਹਾਲਤ ਨੂੰ ਸੁਧਾਰਨ ਵਾਸਤੇ ਆਪਣਾ ਇਕਜੁੱਟ ਹੋ ਕੇ ਕੰਮ ਕਰਨ।
ਹੂੰ ਹੂੰ
ਇਹ ਨਹੀਂ ਕਿ ਇੱਕ ਦੂਸਰੇ ਨੂੰ ਕੱਟਣ ਦਾ, ਹਾਲਾਂਕਿ ਉਹ ਸਭ ਇੰਡੀਆ ਬਲਾਕ ਦਾ ਹਿੱਸਾ ਨੇ, ਪਰ ਫਿਰ ਵੀ ਆਪਸ 'ਚ ਤੇਰਾਂ ਦੇ ਤੇਰਾਂ ਨੂੰ ਰਲ ਕੇ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਹੈ, ਕਿਉਂਕਿ ਮੇਰਾ ਕੰਸਰਨ ਜ਼ਿਆਦਾ ਉਹਦੇ ਬਾਰੇ ਹੈ।
ਹੂੰ
ਅਸੀਂ ਪੋਲੀਟੀਕਲ ਨੂੰ ਤੇ ਫਿਰ ਵੀ ਸਾਂਭ ਲਾਂਗੇ, ਪਰ ਜਿਸ ਤਰ੍ਹਾਂ ਆਰਥਿਕ ਥੱਲੇ ਜਾ ਰਹੀ ਹੈ, ਉਹਨੂੰ ਕਰਨਾ ਬੜਾ ਮੁਸ਼ਕਿਲ ਹੈ।
ਸਹੀ ਗੱਲ ਹੈ। ਬਹੁਤ ਇੰਪੋਰਟੈਂਟ ਗੱਲ ਕੀਤੀ ਹੈ ਔਰ ਤੁਸੀਂ ਆਪ ਇਕਨੋਮਿਸਟ ਵੀ ਜੇ, ਸ਼ਾਇਦ ਉਸ ਪੱਖੋਂ ਵੀ ਤੁਸੀਂ ਇਹ ਕਿਹਾ ਵਾ ਕਿ ਆਰਥਿਕ ਹਾਲਤ ਸੁਧਾਰਨ ਵਾਸਤੇ ਸਾਰੇ ਤੇਰਾਂ ਨੂੰ ਇਕੱਠੇ ਹੋ ਕੇ ਕੇਂਦਰ ਸਰਕਾਰ ਨੂੰ ਕਨਵਿੰਸ ਕਰਨਾ ਚਾਹੀਦਾ ਕਿ ਪੰਜਾਬ ਨੂੰ ਪੰਜਾਬ ਦੀ ਮਦਦ ਦੀ ਲੋੜ ਹੈ। ਪਰ ਜਾਂਦੇ ਜਾਂਦੇ ਲਾਸਟ ਕੁਐਸਚਨ ਮੇਰਾ ਇਹ ਵਾ ਤੁਹਾਨੂੰ ਕਿ ਤੁਹਾਨੂੰ ਕੀ ਲੱਗਦਾ ਵਾ ਕਿ ਕੋਈ ਕੋਰਸ ਕਰੈਕਸ਼ਨ ਕਰਨ ਦੀ ਲੋੜ ਹੈ ਪੰਜਾਬ ਸਰਕਾਰ ਨੂੰ ਇੱਥੇ?
ਜੀ, ਡੈਫੀਨਿਟਲੀ ਡੈਫੀਨਿਟਲੀ ਇਹਨਾਂ ਨੂੰ ਇਹ ਸੋਚਣ ਦੀ ਜ਼ਰੂਰਤ ਹੈ ਕਿ ਇਹਨਾਂ ਦੀ ਕਿੱਥੇ ਕਿੱਥੇ ਗਲਤੀ ਰਹੀ ਹੈ। ਉਹੀ ਗੱਲ ਜਿਹੜੇ ਮੇਰੇ ਪਹਿਲੇ ਕਾਲਰਸ ਨੇ ਕਹੀ ਹੈ ਕਿ ਵੀ ਇਹਨਾਂ ਨੇ ਆਪਣੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ।
ਹੂੰ
ਉਸੇ ਤਰ੍ਹਾਂ ਹੀ ਇਹ ਜਿਹੜਾ ਵਾਰਨਿੰਗ ਹੈ, ਇਹ ਸਾਰੀਆਂ ਪਾਰਟੀਆਂ ਵਾਸਤੇ ਹੈ ਕਿ ਜਿਹੜੀ ਵੀ ਪਾਰਟੀ ਪੰਜਾਬ 'ਚ ਇਸ ਤਰ੍ਹਾਂ ਦੇ ਵਾਅਦੇ ਕਰੇਗੀ ਔਰ ਉਹ ਕਦੇ ਵੀ ਫੁੱਲਫਿਲ ਨਹੀਂ ਕਰ ਸਕੇਗੀ, ਕਿਉਂਕਿ ਪੰਜਾਬ ਦਾ ਤਾਂ ਹਾਲਤ ਇੰਨੀ ਮਾੜੀ ਆਰਥਿਕ ਹਾਲਤ ਕਿ ਉਹਨੂੰ ਸੁਧਾਰਨ ਵਾਸਤੇ ਲੀਡਰਸ ਨੂੰ ਕੰਮ ਕਰਨਾ ਚਾਹੀਦਾ, ਨਾ ਕਿ ਇਹ ਜਿਹੜੇ ਪੋਪੂਲਿਜ਼ਮ ਦਾ ਸਹਾਰਾ ਲੈ ਕੇ ਵੋਟਾਂ ਜਿੱਤਣ ਤੇ ਸੀਟਾਂ ਜਿੱਤਣ ਦਾ ਇਹਨਾਂ ਦਾ ਮਕਸਦ ਹੈ।
ਹੂੰ Thank you, thank you Upinder, thank you.